ਪੰਦਰਾਂ ਦਸੰਬਰ ਅ, ਸ਼ਾਮ ਨੂੰ ਜਿਹੜਾ ਇੱਕ ਲਗਭਗ ਇੱਕ ਮਹੀਨਾ ਪਹਿਲਾਂ ਰਾਣਾ ਬਲਾਚੌਰੀਆ, ਜਿਹੜਾ ਇੱਕ ਕਬੱਡੀ ਪ੍ਰਮੋਟਰ ਔਰ ਪਲੇਅਰ ਸੀਗਾ, ਅਸਲੀ ਨਾਮ ਇਹਦਾ ਕੰਵਰ ਦਿਗਵਿਜੇ ਸਿੰਘ, ਅ, ਬਲਾਚੌਰ ਦਾ ਰਹਿਣ ਵਾਲਾ ਨੌਜਵਾਨ ਸੀਗਾ, ਜਿਹਦਾ ਕਿ ਗੋਲੀਆਂ ਮਾਰ ਕੇ ਸੁਹਾਣੇ ਦੇ ਵਿੱਚ ਮਰਡਰ ਕਰ ਦਿੱਤਾ ਗਿਆ ਸੀ। ਇਸ ਅ, ਉਦੋਂ ਤੋਂ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਸੀ ਜੀ, ਉਹਦੇ 'ਚ ਪਹਿਲਾਂ ਅਸੀਂ ਪੰਜ ਦੇ ਕਰੀਬ ਮੁਜਰਮ ਜਿਹੜੇ ਸੀਗੇ ਉਹ ਫੜ ਲਏ ਸੀਗੇ ਇਨਵੈਸਟੀਗੇਸ਼ਨ ਦੇ ਦੌਰਾਨ, ਲੇਕਿਨ ਜਿਹੜੇ ਐਕਚੁਅਲ ਸ਼ੂਟਰ ਤੇ ਇੱਕ ਮੁੰਡਾ ਮੋਟਰਸਾਈਕਲ ਤੇ ਸੀਗਾ ਜਿਨ੍ਹਾਂ ਨੇ ਮਰਡਰ ਕਰਿਆ ਸੀਗਾ ਤੇ ਇੱਥੋਂ ਭੱਜ ਗਏ ਸੀ ਉਹ ਮਰਡਰ ਕਰਕੇ, ਉਹਨਾਂ ਨੂੰ ਤਿੰਨਾਂ ਤਿੰਨ ਜਣਿਆਂ ਨੂੰ ਉਹਦੇ 'ਚ ਅਸੀਂ ਅਰੈਸਟ ਕੀਤਾ ਜੀ। ਪਹਿਲਾ ਜਿਹੜਾ ਮੁਜਰਮ ਹੈਗਾ ਕਰਨ ਪਾਠਕ, ਜਿਹਦਾ ਨਾਮ ਅ, ਅਲੀਆਸ ਕਰਨ ਡਿਫਾਲਟਰ ਕਹਿੰਦੇ ਹੈਗੇ ਜਿਹਨੂੰ ਜੀ ਉਹ, ਨੰਬਰ ਦੋ ਤੇ ਤਰਨਦੀਪ ਸਿੰਘ, ਨੰਬਰ ਤਿੰਨ ਸੁਖਸ਼ੇਰਪਾਲ ਸਿੰਘ ਅਲੀਆਸ ਆਕਾਸ਼। ਇਹ ਤਿੰਨੋਂ ਜਣੇ ਸੀਗੇ ਜਿਹੜੇ ਬੇਸਿਕਲੀ ਐਕਟਿਵ ਇਨਵੋਲਵਮੈਂਟ ਸੀ ਇਹਨਾਂ ਦੀ ਮਰਡਰ ਦੇ ਵਿੱਚ। ਚੌਥਾ ਬੰਦਾ ਅਦਿੱਤਿਆ ਕਪੂਰ ਹੈਗਾ ਅਲੀਆਸ ਮੱਖਣ, ਉਹ ਹਲੇ ਵੀ ਜਿਹੜਾ ਹੈਗਾ ਭਗੌੜਾ ਹੈ, ਨਹੀਂ ਫੜਿਆ ਗਿਆ। ਇਹਨਾਂ ਦੇ ਵਿੱਚ ਅ, ਅਦਿੱਤਿਆ ਕੁਮਾਰ ਇਲੀਆਸ ਮੱਖਣ ਤੇ ਕਰਨ ਪਾਠਕ ਦੋ ਮੁੰਡਿਆਂ ਨੇ ਜਿਹੜਾ ਬਿਲਕੁਲ ਮੌਕੇ ਦੇ ਉੱਪਰ ਗੋਲੀ ਚਲਾਈ ਸੀਗੀ, ਇਹ ਦੋਨੋਂ ਉਹ ਹੈਗੇ ਆ ਜੀ। ਤਰਨਦੀਪ ਸਿੰਘ ਉਹ ਬੰਦਾ ਸੀਗਾ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀ, ਕੋਲ ਖੜਾ ਸੀ ਮੋਟਰਸਾਈਕਲ ਨੂੰ ਲੈ ਕੇ, ਤੇ ਇਹ ਦੋਨੋਂ ਉਹਦੇ ਨਾਲ ਪਿੱਛੇ ਜਾ ਕੇ ਮੋਟਰਸਾਈਕਲ ਤੇ ਬੈਠੇ ਸੀ ਤੇ ਸਪੌਟ ਤੋਂ ਭੱਜ ਗਏ ਸੀਗੇ। ਚੌਥਾ ਬੰਦਾ ਜਿਹੜਾ ਮੈਂ ਦੱਸ ਰਿਹਾ ਤੁਹਾਨੂੰ ਸੁਖਸ਼ੇਰਪਾਲ ਸਿੰਘ ਅ- ਅਲੀਆਸ ਆਕਾਸ਼ ਹੈਗਾ, ਇਹਨੇ ਖਰੜ ਦੇ ਵਿੱਚ ਇੱਕ ਜਿਹੜਾ ਸਾਰਾ ਲੌਜਿਸਟਿਕ ਸਪੋਰਟ ਸੀਗੀ ਔਨ ਗਰਾਊਂਡ, ਉਹ ਇਹਨੇ ਪ੍ਰੋਵਾਈਡ ਕੀਤੀ ਸੀਗੀ। ਇੱਕ ਫਲੈਟ ਵੀ ਅਸੀਂ ਆਇਡੈਂਟੀਫਾਈ ਕਰ ਲਿਆ ਜਿਹੜਾ ਇਹਨਾਂ ਨੇ ਉਦੋਂ ਅ, ਇੱਕ ਦੋ ਦਿਨ ਪਹਿਲਾਂ ਲਈ ਆਪਣੀ ਲੋਕੇਸ਼ਨ ਬਣਾਈ ਹੋਈ ਸੀ ਠਾਰ, ਜਿੱਥੇ ਰੁਕੇ ਹੋਏ ਸੀਗੇ। ਫਿਰ ਇਹਨਾਂ ਨੂੰ ਜਿਹੜੇ ਮੋਬਾਈਲ ਵਗੈਰਾ ਸੀਗੇ ਉਹ ਵੀ ਇਹਨੇ ਅਰੇਂਜ ਕਰਕੇ ਦਿੱਤੇ ਸੀਗੇ। ਤੇ ਇੱਕ ਟੈਕਸੀ ਡਰਾਈਵਰ ਜਿਹੜਾ ਮੁੰਡਾ ਹੈ ਆਪਾਂ ਕਾਲਕਾ ਤੋਂ ਅਰੈਸਟ ਕੀਤਾ ਸੀ, ਦਵਿੰਦਰਪਾਲ ਸਿੰਘ ਉਰਫ ਇਲੀਆਸ ਟਿੰਕੂ, ਉਹ ਵੀ ਅ, ਟਿੰਕਾ, ਉਹ ਵੀ ਇਹਨੇ ਹੀ ਅਰੇਂਜ ਕੀਤਾ ਸੀਗਾ ਕਿ ਇਹ ਮੋਟਰਸਾਈਕਲ ਤੋਂ ਜਦੋਂ ਇੱਥੋਂ ਭੱਜੇ ਹੈਗੇ ਆ ਤਾਂ ਸੁਹਾਣੇ ਥਾਣੇ ਦੇ ਏਰੀਏ 'ਚ ਅੱਗੇ ਜਾ ਕੇ ਮੋਟਰਸਾਈਕਲ ਖੜ੍ਹਾ ਕਰਕੇ ਫਿਰ ਟੈਕਸੀ ਤੇ ਸ਼ਿਫਟ ਹੋ ਗਏ ਸੀਗੇ, ਤੇ ਉਹ ਟੈਕਸੀ ਵਾਲਾ ਵੀ ਅਸੀਂ ਅਰੈਸਟ ਕਰ ਲਿਆ ਸੀਗਾ। ਉਹਨੂੰ ਐਕਟਿਵ ਨੌਲੇਜ, ਪੂਰੀ ਨੌਲੇਜ ਸੀਗੀ, ਉਹਦੇ ਤੋਂ ਰੌਂਦ ਵੀ ਰਿਕਵਰ ਕਰੇ ਸੀ ਵੀ ਅ, ਇਹ ਜਿਹੜੇ ਇਹਨਾਂ ਨੇ ਇਹਦੇ ਕੋਲ ਰਖਾਏ ਸੀਗੇ ਸੇਫ ਕਸਟਡੀ ਵਾਸਤੇ। ਤੇ ਉਸ ਲੜੀ ਦੇ ਅ, ਚੱਲਦੇ ਹੋਏ ਹੁਣ ਜਿਹੜਾ ਸਾਡਾ ਮੋਡਿਊਲ ਹੈਗਾ ਇਹਦੇ 'ਚ ਸਾਰੇ ਬੰਦੇ ਫੜੇ ਗਏ ਆ, ਐਕਸੈਪਟ ਜਿਹੜੇ ਬਾਹਰ ਬੈਠਾ ਜਿਹਨੂੰ ਅਸੀਂ ਡੋ- ਡੋਨੀ ਬੱਲ ਦੇ ਇਸ਼ਾਰੇ ਤੇ ਹੋਇਆ ਉਹ। ਉਸ ਤੋਂ ਇਲਾਵਾ ਜਿਹੜਾ ਇੱਕ ਅਦਿੱਤਿਆ ਕਪੂਰ ਇਲੀਅਸ ਮੱਖਣ ਹੈ ਜੀ, ਇੱਕ ਉਹ ਰਹਿ ਗਿਆ ਇਹਦੇ ਵਿੱਚ, ਉਹਦੇ ਤੇ ਸਾਡੀਆਂ ਟੀਮਾਂ ਕੰਮ ਕਰ ਰਹੀਆਂ ਤੇ ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਊ।